ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈਡ ਦਿਖਾਉਣੀ ਹੈ, ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆਓਗੇ ਕਰੀਏਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਹਾਕਮ ਸਿੰਘ ਜੀ,
ਨਾਮ ਹਾਕਮ ਸਿੰਘ, ਪਿੰਡ ਆ ਗਿਆ ਆਪਣਾ ਜ਼ਿਲ੍ਹਾ ਮੋਗਾ ਪੈ ਗਿਆ ਹਨਾ।
ਪਿੰਡ ਲੋਪੋ ਜੀ, ਜ਼ਿਲ੍ਹਾ ਮੋਗਾ।
ਠੀਕ ਹੈ, ਲੋਪੋ ਬੱਧਨੀ ਦੇ ਨਜ਼ਦੀਕ ਆ ਗਿਆ।
ਬੱਧਨੀ ਏਰੀਆ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ
ਚੁਰਾਨਵੇਂ ਸੱਤ ਇਕਿਆਸੀ
ਚੁਰਾਨਵੇਂ ਸੱਤ ਸੌ ਇਕਿਆਸੀ ਗਿਆਰਾਂ ਛੇ ਸੌ ਅਠੱਤੀ,
ਗਿਆਰਾਂ ਛੇ ਅਠੱਤੀ, ਹਾਂ, ਇੱਕ ਚੁਰਾਨਵੇਂ ਇੱਕ ਛਿਹੱਤਰ
ਚੁਰਾਨਵੇਂ ਇੱਕ ਸੌ ਛਿਹੱਤਰ
ਸੈਂਤੀ ਤਿੰਨ ਸੋਲਾਂ।
ਸੈਂਤੀ ਤਿੰਨ ਸੌ ਸੋਲਾਂ। ਜਿਹੜੀ ਆਪਾਂ ਬੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਹੈ ਜੀ?
ਦੂਜੇ ਸੂਏ ਸੂੰਦੀ ਹੈ ਜੀ।
ਦੂਜਾ ਸੂਆ। ਤੇ ਕਿੰਨੇ ਕੁ ਦਿਨ ਲੈਂਦੇ ਸੂਣ ਦੇ ਹਜੇ?
ਇਹ ਚਾਰ ਪੰਜ ਦਿਨ ਲਊ।
ਚਾਰ ਪੰਜ ਕੁ ਦਿਨ ਬਾਕੀ।
ਹਾਂ, ਤਰੀਕ ਦੇ ਬੰਦਾ ਰਹਿੰਦਾ ਨਾ।
ਠੀਕ ਹੈ, ਟੀਕਾ ਵਧੀਆ ਭਰਾਇਆ ਪਿਆ ਇਹਦੇ।
ਹਾਂ, ਠੀਕ ਆ, ਵਧੀਆ।
ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲਿਆ ਇਹਦਾ ਜੀ?
ਛੱਬੀ ਸਤਾਈ ਲੀਟਰ ਚ ਹੋਇਆ।
ਛੱਬੀ ਸਤਾਈ ਲੀਟਰ।
ਹਾਂਜੀ,
ਤੇ ਬਾਕੀ ਆਪਾਂ ਦੇਖਿਆ ਚਾਰ ਪੰਜ ਫਿਰ ਬਹਿੜਾ ਹੀ ਰੱਖਦੇ ਆ ਬਸ ਹਨਾ, ਮੰਨ ਲਓ ਨਗ ਜ਼ਿਆਦਾ ਹੋਣ ਤਾਂ ਇੱਕ ਅੱਧਾ ਵੇਚ ਦਿੰਦੇ ਆਪਾਂ।
ਬੜਾ ਹੀ ਹੈ। ਘਰ ਦੇ ਇੱਕ ਵੇਚੀ ਜਾਂਦੇ, ਪਹਿਲੇ ਸੂਏ ਵੇਚਤੀਆਂ ਸੀ।
ਠੀਕ ਹੈ, ਤੇ ਕਿੰਨਾ ਕੁ ਲੰਮਾ ਟਾਈਮ ਦੁੱਧ ਹੈਗੀ ਇਹ?
ਦੁੱਧ ਤਾਂ ਕਾਫੀ ਲੰਮਾ ਦਿੱਤਾ, ਥੋੜਾ ਜਿਹਾ ਹੁਣ ਸੱਟੀ ਆ।
ਮੰਨ ਲਾ ਦੋ ਢਾਈ ਮਹੀਨੇ ਹੋ ਗਏ ਨੇ ਛੱਡੀ ਨੂੰ।
ਦੋ ਕੁ ਮਹੀਨੇ ਸੱਟੀ ਆ, ਪਹਿਲਾਂ ਦੋ ਢਾਈ ਮਹੀਨੇ ਸਾਰੀ।
ਠੀਕ ਹੈ, ਤੇ ਚੋਣ ਚਵਾ ਦੀ ਧਾਰਾ ਧੂਰਾ ਦੀ ਓਕੇ ਹੈ?
ਤੇ ਧਾਰਾਂ ਧੁਰਾਂ ਚੁੱਕੀ ਆ ਸਾਰਾ।
ਠੀਕ ਹੈ, ਤੋਰਿਓ ਬਾਹਰ।
ਠੰਡੀ ਸੀਲਾ, ਕੋਈ ਗੱਲ ਨਹੀਂ ਇਹ ਜੀ, ਜਿੱਥੇ ਮਰਜ਼ੀ ਹੱਥ ਲਾਈ ਜਾਓ।
ਠੀਕ ਹੈ, ਠੀਕ ਹੈ, ਤੋ ਖੋਲ ਕੇ ਗੇੜਾ ਕਢਾ ਦੇ, ਤੋਰ ਦੇ ਬਾਹਰ ਉਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪੂਰਾ ਚੰਗਾ ਉੱਚੇ ਲੰਬੇ ਕੱਦ ਕਾਠ ਦੇ ਵਿੱਚ ਤੇ ਸੀਲ ਠੰਡੀ ਪੂਰੀ ਆ, ਫਾੜੀ ਵਾਲਾ ਲੇਵਾ ਜਮਾ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ। ਕੱਦ ਕਾਠ ਬਹੁਤ ਆ ਤੇ ਬਾਡੀ ਸਟਰਕਚਰ ਵੀ ਪੂਰਾ ਵਧੀਆ, ਪੂਰੀ ਜਿੰਦ ਜਾਨ ਰਾਜੀ ਸਮੀ ਬੜੀ ਵੀ ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਘਰੇਲੂ ਵਹਿੜਾ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਤੇ ਲੇਵਾ ਵਗੈਰਾ ਦੇਖੋ, ਅੱਗੇ ਪਿੱਛੇ ਦਾ ਹਵਾਨਾ ਸਹੀ ਹੈ। ਦਿਨ ਕਿੰਨੇ ਕੱਢ ਜੂ ਅੱਜ ਲਗਭਗ ਜੀ?
ਚਾਰ ਪੰਜ ਦਿਨ ਤਾਂ ਹੋਈ ਰਹਿੰਦੇ, ਵੱਧ ਵੀ ਲੈ ਸਕਦੀ ਆ, ਓਕੇ ਵੀ ਕਰ।
ਲਗਭਗ ਦਸ ਦਿਨ ਦੇ ਅੰਦਰ ਅੰਦਰ ਸੂ ਪਊਗੀ ਇਹ।
ਹਾਂਜੀ,
ਠੀਕ ਹੈ ਜੀ, ਜਦੋਂ ਆਪਾਂ ਛੱਡੀ ਦੁੱਧ ਉਦੋਂ ਥਣ ਥਣ ਓਕੇ ਚਾਰੇ ਜਮਾ।
ਸਾਰਾ ਓਕੇ ਹੈ ਜੀ, ਥਾਂ ਥਾਂ ਓਕੇ, ਜਿਵੇਂ ਮਰਜ਼ੀ ਧਾਰਾਂ ਚੋ ਕੇ।
ਠੀਕ ਹੈ, ਸੋ ਥਣ ਦੇਖੋ ਚਾਰੇ ਇੱਕੋ ਜਿਹੇ, ਕੋਈ ਥਣ ਵੱਡਾ ਛੋਟਾ ਨਹੀਂ, ਪੂਰੇ ਸਾਫ ਸੁਥਰੇ ਲੇਵੇ ਦੀ ਆ। ਲੈ ਚਲੋ ਬੰਨ ਦੋ ਉੱਥੇ। ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ। ਬਾਕੀ ਮੇਨ ਗੱਲ ਆਪਾਂ ਦੇਖ ਕੇ ਖੋਲਣੀ ਨੂੰ ਭਾਈ ਪੈ ਜਾਂਦੀ ਆ। ਚਾਰੂ ਵਗੈਰਾ ਵੀ ਪੂਰੀ ਫੁੱਲ ਆ, ਅੱਗੇ ਪਿੱਛੇ ਦਾ ਲੇਵਾ ਪੂਰਾ ਫਿਟਿੰਗ ਵਾਲਾ ਜਮਾ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਤੇ ਪੂਰੀ ਸਮੀ ਪਲੀ ਵੀ, ਹਵਾਨੇ ਤੇ ਨਾੜਾ ਵਗੈਰਾ ਵੀ ਸੋਹਣੀਆਂ ਚੰਗੀ ਦਿਖਾਈ ਦਿੰਦੀ ਆ। ਤੇ ਐਤਕੀ ਆਪਾਂ ਅੰਦਾਜ਼ਾ ਲਾ ਸਕੇ ਵੀ ਦੁੱਧ ਕਿੰਨੇ ਕੁ ਚੱਲ ਜੂਗੀ ਇਹ, ਕਿੰਨਾ ਦੁੱਧ ਪਾ ਦੂਗੀ ਐਤਕੀ ਇਹ?
ਹਾਂਜੀ, ਤੀਹ ਦਿਨ ਨੇੜੇ ਜਾਊਗੀ ਬਸ।
ਵੀ ਆਪਣਾ ਛੱਬੀ ਸਤਾਈ ਕਿੱਲੋ
ਗਰਮੀ ਚ ਆ ਗਈ ਥੋੜਾ ਜਿਹਾ, ਠੰਡ ਹੁੰਦੀ ਹੈ ਤੀਹ ਨੂੰ ਮੌਜ ਨਾਲ ਜਾਂਦੀ
ਮੰਨ ਕੇ ਚੱਲੇ ਵੀ ਸਤਾਈ ਅਠਾਈ ਵਾਲੇ ਦਾ ਬੈੜ ਹੈਗੀ ਆ।
ਹੈਗੀ ਹੈਗੀ ਮੌਜ ਪੱਕੀ।
ਤੇ ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਇੱਕ ਵੀ ਰੱਖਿਆ ਜੀ।
ਮਾਨਦਾਨ ਹੋ ਜਾਊਗਾ ਮੌਕੇ ਤੇ।
ਹਾਂ, ਹੋ ਜਾਊਗਾ ਜੀ।
ਸੋ ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ। ਪਿੰਡ ਲੋਪੋ, ਜ਼ਿਲ੍ਹਾ ਮੋਗਾ ਪੈ ਜਾਂਦਾ, ਤਹਿਸੀਲ ਨਿਹਾਲ ਸਿੰਘ ਵਾਲਾ, ਬੱਧਨੀ ਦੇ ਨਜ਼ਦੀਕ ਪਿੰਡ ਆ ਗਿਆ। ਦੂਜਾ ਸੂਆ ਬੈੜ ਸੂੰਦੀ ਪਈ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।